ਕਾਲ ਤੱਕ ਸਾਬੀ ਵੱਲੋਂ ਸ਼੍ਰੋਮਣੀ ਅਕਾਲੀ ਦਰ ਨੂੰ ਪੂਰਨ ਸੁਰਜੀਤ ਕਰਨ ਲਈ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਇਕਬਾਲ ਸਿੰਘ ਝੁੰਦਾ ਵੱਲੋਂ ਰੱਖੀ ਗਈ ਬੈਠਕ ਦੌਰਾਨ ਫਤਿਹਗੜ੍ਹ ਸਾਹਿਬ ਗੁਰਦੁਆਰਾ ਦੇ ਗਿਆਨੀ ਗੁਰਮਖ ਸਿੰਘ ਯਾਦਗਾਰੀ ਇਕੱਤਰਤਾ ਹਾਲ ਵਿੱਚ ਬੈਠਕ ਨਹੀਂ ਕਰਨ ਦਿੱਤੀ ਗਈ ਹੋਰ ਤਾਂ ਹੋਰ ਇਸ ਹਾਲ ਗੇਟ ਦੇ ਅੱਗੇ ਟਰੈਕਟਰ ਖੜਾ ਕਰਕੇ ਗੇਟ ਬੰਦ ਕਰ ਦਿੱਤਾ ਗਿਆ ਜਿਸ ਕਾਰਨ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਵਾਲ ਚੁੱਕੇ ਅਤੇ ਇਸ ਨੂੰ ਪੰਥ ਵਿਰੋਧੀ ਦੱਸਿਆ ਅਤੇ ਸ਼੍ਰੋਮਣੀ ਕੁਰਦਵਾਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਮੰਗ ਕੀਤੀ ਅਤੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਉਣ ਦੀ ਅਪੀਲ ਕੀਤੀ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੀਟਿੰਗ ਸੱਦੀ ਸੀ ਜੋ ਸਿਰੋਪ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਹੈ ਭਰਤੀ ਲਈ ਉਹਨਾਂ ਦੇ ਮਾਂ ਜੋ ਮੈਂਬਰ ਸਹਿਵਾ ਨਾ ਨੇ ਆਉਣਾ ਸੀ ਔਰ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜਿੱਥੇ ਮੀਟਿੰਗ ਹਾਲ ਆ ਜਿੱਥੇ ਆਮ ਤੌਰ ਤੇ ਮਤਲਬ ਬੈਠਦੇ ਵੀ ਆਣ ਕੇ ਤੇ ਮੀਟਿੰਗਾਂ ਵੀ ਹੁੰਦੀਆਂ ਨੇ ਇਹ ਗੁਰਦੁਆਰਾ ਸਾਹਿਬ ਦਾ ਇਹ ਸਾਂਝਾ ਸਥਾਨ ਨੇ ਔਰ ਸ਼ਹੀਦਾਂ ਦੀ ਇਸ ਮਹਾਨ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਸਾਰਦਾ ਸਤਿਕਾਰ ਨਾਲ ਆਉਨੇ ਆ ਉੱਥੇ ਆਪਣੇ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਵੀ ਸਮਾਜਿਕ ਸਮੱਸਿਆਵਾਂ 'ਤੇ ਵਿਚਾਰ ਵਟਾਂਦਰਾ ਵੀ ਆਮ ਤੌਰ ਤੇ ਹੁੰਦਾ ਰਹਿੰਦਾ ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਮੀਟਿੰਗ ਹਾਲ ਦੇ ਸਾਹਮਣੇ ਕੇਵਲ ਜਿੰਦਾ ਨਹੀਂ ਮਾਰਿਆ ਬਲਕਿ ਅੱਗੇ ਇੱਕ ਟਰੈਕਟਰ ਵੀ ਖੜਾਤਾ ਅਰੇ ਹੱਦੋਂ ਵੱਧ ਜਾਤੀ ਵਾਲੀ ਗੱਲ ਕਹਿ ਲਵੋ ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਮਰਪਿਤ ਲੋਕ ਨੇ ਉਹਦੇ ਬੈਠ ਕੇ ਆਪਣੇ ਪੰਥ ਦੀਆਂ ਸਮੱਸਿਆਵਾਂ ਦਾ ਵਿਚਾਰ ਵਟਾਂਦਰਾ ਨਹੀਂ ਕਰ ਸਕਦੇ ਜੇ ਆਪਣੇ ਗੁਰਦੁਆਰਾ ਸਹਿਬਾਨਾ ਵੀ ਸਾਨੂੰ ਵਿਚਾਰ ਕਰਨ ਦਾ ਜਗ੍ਹਾ ਨਹੀਂ ਮਿਲਦਾ ਦੀ ਫਿਰ ਸੜਕਾਂ ਤੇ ਮਿਲੇਗੀ ਇੱਥੇ ਗੈਰ ਸਿਧਾਂਤਕ ਲੋਕ ਆਣ ਕੇ ਮੀਟਿੰਗਾਂ ਕਰਨਗੇ ਉਹ ਬੜੇ ਅਫਸੋਸ ਦੀ ਗੱਲ ਹੈ ਇਸ ਗੱਲ ਦੀ ਵਾ ਅੱਜ ਮਹਿਸੂਸ ਕਰਦਾ ਕਿ ਸਮਾਂ ਆ ਗਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਦਾ ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਪੰਥ ਦੇ ਵਿੱਚ ਪੰਥ ਦੀਆਂ ਸੰਸਥਾਵਾਂ ਦੇ ਵਿੱਚ ਪੰਥਕ ਆਗੂਆਂ ਦੇ ਵਿੱਚ ਜਿਹੜਾ ਖਲਾਫ ਪੈਦਾ ਹੋਇਆ ਜਾਇ ਕਹਿ ਲੋ ਤਾਂ ਨਾ ਪੈਦਾ ਹੋਇਆ ਵਿਵਾਦ ਖੜੇ ਹੋਏ ਨੇ ਪੁਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਵਿਵਾਦ ਸ੍ਰੀ ਅਕਾਲ ਤਖਤ ਸਾਹਿਬ ਦੇ ਜੇਜ਼ੇਦਾਰ ਸਾਹਿਬਾਨ ਨਾਲ ਵੀ ਵਿਵਾਦ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਈ ਵੀ ਵਿਵਾਦ ਇਹ ਤਿੰਨੇ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਤਿੰਨੇ ਵਿਵਾਦਾਂ ਦੇ ਘੇਰੇ ਵਿੱਚ ਘਿਰੀਆਂ ਹੋਈਆਂ ਨੇ ਇਹਦੀ ਵੱਡੀ ਘਾਟ ਇਹ ਆ ਕਿ ਅੱਜ ਸਿੱਖ ਲੀਡਰਸ਼ਿਪ ਜਿਹੜੀ ਆ ਪੰਥ ਪ੍ਰਵਾਂਤ ਉਹ ਸਾਹਮਣੇ ਨਜ਼ਰ ਨਹੀਂ ਆ ਰਹੀ ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਗਿਆਨ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨ ਜੋ ਮੈਂਬਰ ਜਿਹੜੇ ਨੇ ਉਹਨਾਂ ਕੋਈ ਮੰਡਟ ਨਹੀਂ ਹੈ ਸਿੱਖਾਂ ਦਾ ਸਿੱਖਾਂ ਦੇ ਜਿਹੜਾ ਮੈਂ ਸੰਭ ਤਾਂ ਮੰਡਟ ਲੈਣ ਲਈ ਤੁਰਤ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਰਤ ਕਰਵਾਈਆਂ ਜਾ ਤਾਂ ਕਿ ਸਿੱਖ ਲੀਡਰਸ਼ਿਪ ਦਾ ਫੈਸਲਾ ਸਿੱਖ ਸਮਾਜ ਕਰ ਸਕੇ ਆ ਜਿਹੜੀਆਂ ਚੁਣੌਤੀਆਂ ਨੇ ਜਿਹੜੀਆਂ ਸਮੱਸਿਆਵਾਂ ਨੇ ਜਿਹੜੇ ਵਿਵਾਦ ਤੇ ਤਣਾ ਖੜੇ ਹੋਏ ਨੇ ਇਹਨਾਂ ਦਾ ਅਸੀਂ ਹੱਲ ਕਰ ਸਕੀਏ ਸਿੱਖਾਂ ਵਿੱਚ ਭਰਾ ਮਾਰੂ ਜੰਗ ਕਰਾਉਣ ਲਈ ਸਿੱਖਾਂ ਨੂੰ ਆਪਸ ਵਿੱਚ ਲੜਾਉਣ ਲਈ ਸਿੱਖ ਸੰਸਥਾਵਾਂ ਨੂੰ ਬਦਨਾਮ ਕਰਨ ਲਈ ਸਿੱਖ ਸੰਸਥਾਵਾਂ ਦਾ ਵਕਾਰ ਘਟਾਉਣ ਲਈ ਇੱਕ ਸਾਜ਼ਿਸ਼ ਦੇ ਤਹਿਤ ਸਿੱਖ ਲੀਡਰਸ਼ਿਪ ਜਿਹੜੀ ਹੈ ਉਹਨੂੰ ਖਤਮ ਕੀਤਾ ਜਾ ਰਿਹਾ ਸੋ ਅੱਜ ਲੋੜ ਆ ਸਰੋਵਨੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚੋਣਾ ਕਰਾਉਣ ਦੇ ਮੈਂ ਪੰਥਕ ਆਗੂਆਂ ਨੂੰ ਪੰਥਕ ਸੰਸਥਾਵਾਂ ਦੇ ਜਿਹੜੇ ਸਿਰਮੌਰ ਨੇਤਾਵਾਂ ਨੇਤਾ ਨੇ ਧਾਰਮਿਕ ਸ਼ਖਸੀਤਾਂ ਨੇ ਉਹਨਾਂ ਨੂੰ ਵੀ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕੜ ਕੇ ਅਪੀਲ ਕਰਦਾ ਕਿ ਉਹ ਇਕੱਠੇ ਹੋ ਕੇ ਅੱਜ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਅਪੀਲ ਕੀਤੀ ਆ ਕਿ ਸਮੁੱਚਾ ਪੰਥਕ ਧਿਰਾਂਜਰੀਆਂ ਨੇ ਇੱਕ ਥਾਂ ਤੇ ਇਕੱਠਾ ਹੋ ਕੇ ਇਹ ਜਿਹੜਾ ਸਿੱਖ ਲੀਡਰਸ਼ਿਪ ਦਾ ਫੈਸਲਾ ਕਰਨ ਲਈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਨ ਦੀ ਮੰਗ ਜ਼ੋਰਦਾਰ ਰੱਖਣ ਇਹਦੇ ਲਈ ਭਾਵੇਂ ਜੇ ਮੋਰਟਾ ਵੀ ਲਾਉਣਾ ਪਵੇ ਇਹਦੇ ਲਈ ਜੇ ਜਦੋਜਹਿਦ ਵੀ ਕਰਨੀ ਪਵੇ ਉਹ ਕਰਨ ਤੇ ਗਰੇਜ ਨਹੀਂ ਕਰਨਾ ਚਾਹੀਦਾ ਮੈਂ ਤਾਂ ਸਮਝਦਾ ਕਿ ਹੁਣ ਜਿਵੇਂ ਟਰੈਕਟਰ ਲਾ ਕੇ ਮੀਟਿੰਗ ਹਾਲ ਬੰਦ ਕਰਤੇ ਗੁਰਦੁਆਰਾ ਸਾਹਿਬਾਨਾਂ ਦੇ ਕੱਲ ਨੂੰ ਮੱਥਾ ਟੇਕਣ ਤੇ ਵੀ ਸਾਡੇ ਤੇ ਪਾਵਨ ਦੀ ਲਾ ਦੇਣਗੇ ਤੇ ਇਹ ਤਾਂ ਹੁਣ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦਾ ਸਮਾਂ ਆ ਗਿਆ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦੇ ਲਈ ਮਾਹੌਲ ਪੈਦਾ ਕਰਵਾਇਆ ਜਾ ਰਿਹਾ ਕੋ ਸਾਥ ਸੀ ਲੋਕਾਂ ਵੱਲੋਂ ਔਰ ਸਾਨੂੰ ਇਸ ਗੱਲ ਦੇ ਵਿੱਚ ਜ਼ਰੂਰ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਲੋੜ ਆ ਅਸੀਂ ਮੀਟਿੰਗ ਇੱਥੇ ਕਰਾਂਗੇ ਕਿਸੇ ਜਗ੍ਹਾ ਤੇ ਕਰਾਂਗੇ ਗੁਰਦੁਆਰਾ ਸਾਹਿਬ ਤੇ ਸਥਾਨਤਾ ਹੀ ਕਰਾਂਗੇ ਇਹ ਪੰਥ ਦਾ ਸਥਾਨ ਆ ਪਵਿੱਤਰ ਸਥਾਨ ਨੇ ਪਵਿੱਤਰ ਸਾਡੇ ਧਾਰਮਿਕ ਸਥਾਨਾਂ ਤੇ ਅਸੀਂ ਧਾਰਮਿਕ ਮਸਲੇ ਔਰ ਪੰਥ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨਾਲ ਟਕਰਾ ਕਰਨ ਲਈ ਉਹਨਾਂ ਦੇ ਹਾਂਣ ਦਾ ਹੋਣ ਲਈ ਉਹਨਾਂ ਨੂੰ ਨਜੇਠਣ ਲਈ ਅਸੀਂ ਵਿਚਾਰ ਵਟਾਂਦਰਾ ਕਰਨ ਦਾ ਆਪਣਾ ਹੱਕ ਰੱਖਦੇ ਹਾਂ ਤੇ ਸਾਨੂੰ ਗੁਰਦੁਆਰਾ ਸਹਿਬਾਨਾ ਵਿੱਚ ਆਉਣ ਤੋਂ ਨਹੀਂ ਰੋਕਿਆ ਜਾ ਸਕਦਾ ਨਾ ਸਾਨੂੰ ਇੱਥੇ ਮੀਟਿੰਗਾਂ ਕਰ ਤੋਂ ਰੋਕਿਆ ਜਾ ਸਕਦਾ ਸਮੁੱਚੇ ਵਰਕਰ ਸਿਰਾ ਆਪਣਾ ਸ੍ਰੀ ਫਤਗੜ ਸਾਹਿਬ ਜ਼ਿਲ੍ਹੇ ਦੇ ਇਕੱਠੇ ਹੋਏ ਨੇ ਤੇ ਹੁਣ ਅਸੀਂ ਇੱਥੇ ਮੀਟਿੰਗ ਕਰਾਂਗੇ ਉਹ ਵੈਸੇ ਬਹੁਤ ਨਿੰਦਣਯੋਗ ਗੱਲ ਆ ਕਿ ਇਹ ਟਰੈਕਟਰ ਲਾ ਕੇ ਗੇਟ ਤੇ ਜਿੰਦਰੇ ਲਾ ਕੇ ਗੇਟ ਤੇ ਮੀਟਿੰਗ ਹਾਲ ਜਿੰਨੇ ਬੰਦ ਕੀਤੇ ਆ ਤੇ ਮੈਂ ਸਮਝਦਾ ਬੜੀ ਮਨਪਾਕੀ ਗੱਲ ਆ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਇਸ ਕਾਰਵਾਈ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ ਇਸ ਕਿਸਮ ਦੀ ਗੱਲ ਗੁਰਦੁਆਰਾ ਪ੍ਰਬੰਧ ਵਿੱਚ ਨਹੀਂ ਸੀ ਵਾਪਰਨੀ ਚਾਹੀਦੀ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਫਰਮਾਨ ਕੀਤਾ ਜਹ ਦਰ ਆਵਤ ਜਾਤ ਹੈ ਹਟ ਪਿਓ ਨਹੀਂ ਕੋਈ ਇੱਥੇ ਕਿਸੇ ਨੂੰ ਆਉਣ ਤੋਂ ਰੋਕਿਆ ਨਹੀਂ ਜਾ ਸਕਦਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗੁਰਦੁਆਰਾ ਸਾਹਿਬਾਨ ਦੇ ਲੰਗਰ ਵਿੱਚ ਲੰਗਰ ਛਕਣ ਲਈ ਤੇ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਧਾਮ ਦੀ ਚੜ੍ਹਦੀ ਕਲਾ ਲਈ ਵਿਚਾਰ ਵਟਾਂਦਰਾ ਕਰਨ ਲਈ ਕਿਸੇ ਨੂੰ ਵੀ ਨਹੀਂ ਰੋਕਿਆ ਜਾ ਸਕਦਾ ਇਸ ਮੀਟਿੰਗ ਹਾਲ ਵਿੱਚ ਭਾਰਤੀ ਕਿਸਾਨ ਯੂਨੀਅਨ ਦੀ ਜਥੇਬੰਦੀਆਂ ਵੀ ਮੀਟਿੰਗਾਂ ਕਰਦੀਆਂ ਪ੍ਰਕਟ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਨੰਬਰਦਾਰ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਦੀ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦਾ ਮੁੱਖ ਮਨੋਰਥ ਸ਼ਰਮਣੀ ਅਕਾਲੀ ਦਲ ਨੂੰ ਉਹਨੂੰ ਆਪਣਾ ਮੁੜਕੇ ਨਮਾ ਰੂਪ ਦੇਣ ਦਾ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਉਹਦੀ ਜਥੇਬੰਦੀ ਵੱਲੋਂ ਮੀਟਿੰਗ ਕਰਨਾ ਇੱਥੇ ਉਹਦੇ ਤੇ ਪਾਬੰਦੀ ਲਾਉਣੀ ਜਿੰਦੇ ਲਾਉਣੇ ਟਰੈਕਟਰ ਲਾ ਕੇ ਬੰਦ ਕਰਨਾ ਮੈਂ ਸਮਝਦਾ ਇਹ ਕਾਰਵਾਈ ਸਖਤ ਨਿੰਦਾ ਨਿੰਦਣਯੋਗ ਹੈ ਔਰ ਅਕਾਲ ਤਖਤ ਸਾਹਿਬ ਦੀ ਜਿਹੜੀ ਮੌਜੂਦਾ ਜਥੇਦਾਰ ਸਹਿਬਾਨ ਨੇ ਜਿਹੜੇ ਰੋਜ਼ ਹੀ ਮਤਲਬ ਸੰਗਤਾਂ ਨੂੰ ਇਸ ਕਿਸਮ ਦੀਆਂ ਅਪੀਲਾਂ ਕਰਦੇ ਨੇ ਹੁਣ ਉਹਨਾਂ ਨੇ ਕੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਰਸੀ ਉੱਤੇ ਕਿਹਾ ਕਿ ਹਰ ਨੌਜਵਾਨ ਸਰਦਾਰ ਸੁਖਵੀਰ ਸਿੰਘ ਬਾਦਲ ਵਰਗਾ ਬਣੇ ਹੁਣ ਸੁਖਵੀਰ ਸਿੰਘ ਬਾਦਲ ਨੇ ਤਾਂ ਆਦੇਸ਼ ਦਿੱਤੇ ਕਿ ਗੁਰਦੁਆਰੇ ਨੂੰ ਜੰਦਾ ਲਾ ਦੋ ਇੱਥੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦੇਣੀ ਤੇ ਪੰਥਕ ਵਿਚਾਰਾ ਨਹੀਂ ਕਰਨ ਦੇਣੀ ਆ ਗੁਰਮਤ ਵਿਚਾਰਾ ਨਹੀਂ ਇੱਥੇ ਹੋਣੀ ਆ ਚਾਹੀਦੀ ਆ ਹੁਣ ਲੋਕ ਨੌਜਵਾਨ ਪੀੜ੍ਹੀ ਇਸ ਕਿਸਮ ਦੀ ਬਣਨ ਦਾ ਯਤਨ ਕਰੇਗੀ ਬਕਾਇਦਾ ਤੌਰ ਤੇ ਸਰਦਾਰ ਲਖਵੀਰ ਸਿੰਘ ਜੀ ਥਾਬਲਾ ਸਾਹਿਬ ਨੇ ਅੱਜ ਤੋਂ 6 ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਹੈ ਰਸੀਵਿੰਗ ਲੈਟਰ ਦਿੱਤਾ ਮੈਂ ਬਕਾਇਦਾ ਸਾਡੇ ਕੋਲ ਦਾ ਲੈਟਰ ਇਹ ਤੇ ਅਸੀਂ ਇਦਾਂ ਨਹੀਂ ਕਿਹਾ ਅਸੀਂ ਬਕਾਇਦਾ ਕਿਹਾ ਵੀ ਜੋ ਇਹਦਾ ਖਰਚਾ ਆਏਗਾ ਅਸੀਂ ਉਹਦਾ ਖਰਚਾ ਵੀ ਭਰਨ ਲਈ ਤਿਆਰ ਆਂ ਲੇਕਿਨ ਰਸੀਦ ਕਟਾਉਣ ਲਈ ਤਿਆਰ ਆਂ ਸੀ ਆ ਵੀ ਦਿੱਤੀ ਸੀ ਗਰਾਂ ਜੀ ਆ 11000 ਦੀ ਸੀ ਇਹ ਵੀ ਕਟਾ ਦਿੱਤੀ ਗਈ ਲੇਕਿਨ ਉਹਦੇ باوجود ਵੀ ਇਹ ਪਾਬੰਦੀ ਲਾਉਣੀ ਇਹ ਬਿਲਕੁਲ ਗਲਤ ਹੈ ਜਥੇਦਾਰ ਗੁਰਚਰਨ ਸਿੰਘ ਟੌੜਾ ਜੰਨਾਚਰ ਸ਼੍ਰੋਮਣੀ ਗੁਰਦੁਆਰਾ ਸਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ ਪੰਥ ਦੀ ਕੋਈ ਵੀ ਤਰਫ ਇਸ ਕਿਸਮ ਦਾ ਅਲੀਗੇਸ਼ਨ ਨਹੀਂ ਲਾ ਸਕਦੀ ਕਿ ਉਹਨਾਂ ਦੇ ਹੁੰਦਿਆ ਹੋਇਆ ਕਿਸੇ ਨੂੰ ਕਾਨਫਰੰਸ ਨਾ ਕਰਨ ਦਿੱਤੀ ਗਈ ਹੋਵੇ ਕਿਸੇ ਨੂੰ ਮੀਟਿੰਗ ਹਾਲ ਵਿੱਚ ਮੀਟਿੰਗ ਕਰਨ ਤੋਂ ਰੋਕਿਆ ਗਿਆ ਹੋਵੇ ਬਲਕਿ ਇੱਥੋਂ ਤੱਕ ਆ ਕਿ ਜੰਨਾਚਰ ਸ਼੍ਰੋਮਣੀ ਅਕਾਲੀ ਦਲ ਪੰਥ ਨੂੰ ਸਮਰਪਿਤ ਰਿਹਾ ਉਹਨਾਂ ਨੇ ਪੰਜਾਬੀ ਪਾਰਟੀ ਨਹੀਂ ਬਣਾਈ ਉਨਾ ਚਿਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨਫਰੰਸਾਂ ਦਾ ਪ੍ਰਬੰਧ ਆਪ ਕਰਦੀ ਰਹੀ ਹੈ। ਭਾਵੇਂ ਸਿਮਰਜੀਤ ਸਿੰਘ ਮਾਨ ਸਾਹਿਬ ਦੀਆਂ ਹੋਣ, ਭਾਵੇਂ ਪੰਥਕ ਦਲ ਦੀਆਂ ਹੋਣ, ਭਾਵੇਂ ਸ਼ਰੋਮਣੀ ਅਕਾਲੀ ਦਲ ਦੀਆਂ ਹੋਣ। ਲੇਕਿਨ ਜਦੋਂ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਿਆ ਉਸ ਤੋਂ ਬਾਅਦ ਜ਼ਰੂਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਨਾਰਾ ਕੱਸੀ ਕੀਤੀ ਤੇ ਉਦੋਂ ਤੋਂ ਲੈ ਕੇ ਆਪਣੇ ਆਪਣੇ ਤੌਰ ਤੇ ਫਿਰ ਉਹ ਆਪਣੀਆਂ ਕਾਨਫਰੰਸਾਂ ਕਰਦੇ ਨੇ। ਪਰ ਕਿਸੇ ਨੂੰ ਰੋਕਿਆ ਨਹੀਂ ਸੀ ਗਿਆ। ਇਹ ਤਾਂ ਟਰੈਕਟਰ ਨਹੀਂ ਸੀ ਲਾਏ ਗਏ ਇਦਾਂ ਜਿੰਦੇ ਨਹੀਂ ਸੀ ਲਾਏ ਗਏ ਇਸ ਤਰ੍ਹਾਂ ਦੇ ਪ੍ਰਬੰਧ ਨਹੀਂ ਮਤਲਬ ਇਸ ਤਰ੍ਹਾਂ ਦੇ ਹਾਲਾਤ ਕਿਸੇ ਨੇ ਨਹੀਂ ਬਣਾਏ ਜਿੰਨਾ ਚਟੜਾੜਾ ਸਾਹਿਬ ਇੱਥੇ ਮਤਲਬ ਆਪਣਾ ਪ੍ਰੈਜ਼ੈਂਟ ਰਹੇ ਨੇ ਸੋ ਮੈਂ ਚੰਦੂ ਮਦਰਾ ਸਾਹਿਬ ਦੀ ਇਸ ਗੱਲ ਦੀ ਤਾਇਦ ਕਰਦਾ ਕਿ ਲੋਡ ਹੈ ਗੁਰਦਾਰਾ ਸੁਧਾਰ ਲਖਣ ਚਲਾਉਣ ਦੀ ਔਰ ਜਿੰਨੀ ਛੇਤੀ ਹੋ ਸਕੇ ਸਾਰੀਆਂ ਪੰਥਕ ਧਿਰਾਂ ਨੂੰ ਪੰਥ ਗਾਧੂਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਉਣ ਲਈ ਤਿਆਹਿਆ ਕਰਨ ਦਾ ਯਤਨ ਕਰਨਾ ਚਾਹੀਦਾ ਹੈ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਮੌਜੂਦਾ ਅਕਾਲ ਤਖਤ ਦੇ ਜਿਹੜੇ ਧਥੇਦਾਰ ਨੇ ਇਹਨਾਂ ਨੂੰ ਸੰਗਤਤਾ ਪ੍ਰਵਾਨ ਨਹੀਂ ਕਰਦੀ ਪਰ ਜਿਹੜਾ ਧਰਾ ਉਹਨਾਂ ਨੂੰ ਪ੍ਰਵਾਨ ਕਰਦਾ ਉਹ ਤੁਹਾਡੇ ਨੇ ਜਿਵੇਂ ਅੱਜ ਜਿੰਦੇ ਲਾਏ ਹੋਏ ਨੇ ਉਹਨਾਂ ਤੋਂ ਨੋਟਸ ਲੈਣ ਦਾ ਯਤਨ ਕਰਨਾ ਚਾਹੀਦਾ ਜਥੇਦਾਰ ਕਾਲ ਤਖਤ ਸਭ ਨੂੰ ਜੇ ਉਹ ਇਹ ਸਮਝਦੇ ਨੇ ਇਹ 2 ਦਸੰਬਰ ਨੂੰ ਅਕਾਲ ਤਖਬ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ ਉਹਦੀ ਪਹਿਰੇਦਾਰੀ ਕਰਨ ਵਾਲੇ ਉਹ ਅਕਾਲ ਤਖਬ ਦੇ ਦੇਸ਼ਾਂ ਅਨੁਸਾਰ ਪਹਿਰੇਦਾਰੀ ਕਰਦੇ ਨੇ ਉਹਨਾਂ ਨੂੰ ਰੋਕਣ ਵਾਲੀ ਧਿਰ ਦੇ ਖਿਲਾਫ ਕਾਰਵਾਈ ਕਰੇ ਭਾਈ ਗੁਰਦੀਪ ਸਿੰਘ ਗੜਗਾਜ ਸਾਹਿਬ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਭਾਈ ਹੈ ਉਹਦੀ ਮੀਟਿੰਗ ਇੱਥੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਰੱਖੀ ਗਈ ਸੀ ਉਹਦੀ ਅਸੀਂ ਪ੍ਰਵਾਨਗੀ ਵੀ ਮੈਨੇਜਰ ਸਾਹਿਬ ਤੋਂ ਲਈ ਔਰ ਅੱਜ ਦੀ ਡੇਟ ਸੀ ਸਵੇਰੇ 10 ਵਜੇ ਦਾ ਸਮਾਂ ਸੀ ਔਰ ਇਹਨਾਂ ਨੇ ਐ ਜੀ ਪੀ ਸੀ ਦੇ ਉਹ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ ਕਿਹਾ ਉਹਨਾਂ ਤੇ ਉਹਨਾਂ ਨੇ ਇੱਥੇ ਆ ਕੇ ਗੇਟ ਬੰਦ ਕਰਾ ਦਿੱਤੇ ਔਰ ਮੂਰੇ ਟਰੈਕਟਰ ਤੋਂ ਆਵਲਾ ਦਿੱਤਾ ਔਰ ਇਹ ਮੀਟਿੰਗ ਨੂੰ ਸੈਬੋਟੇਜ ਕਰਨ ਦੀ ਬਹੁਤ ਵੱਡਾ ਯਤਨ ਕੀਤਾ ਔਰ ਮੀਟਿੰਗ ਅਸੀਂ ਇੱਥੇ ਹੀ ਕਰਾਂਗੇ ਚਲੋ ਗੁਰਦੁਆਰੇ ਦੇ ਹਦੂਦ 'ਚ ਕਿਤੇ ਵੀ ਅਸੀਂ ਕਰ ਲਾਂਗੇ ਪਰ ਇਹ ਮੈਂ ਸਮਝਦਾ ਆਕਾਲ ਤਖਤ ਸਾਹਿਬ ਦੇ ਜੋ ਹੁਕਮ ਨੇ ਉਹਨਾਂ ਦੀ ਲੰਘਣਾ ਔਰ ਇਸ ਤਰੀਕੇ ਦੇ ਨਾਲ ਜੇ ਵਤੀਰਾ ਰੱਖਣਗੇ ਤਾਂ ਜਿਹੜੀ ਆਪਸ ਦੇ ਵਿੱਚ ਫਿੱਕਾ ਉਹ ਲੜਾਈ ਵਧੇਗੀ ਹਾਲਾਂਕਿ ਅਸੀਂ ਤਿਆਰੀ ਨਾਲ ਆਏ ਸੀ ਇਹ ਜਿਹੜੇ ਤਾਲੇ ਨੇ ਅਸੀਂ ਤੋੜਨ ਨੂੰ ਟਾਈਮ ਨਹੀਂ ਲਾਵਾਂਗੇ ਜੇ ਤੋੜਨੇ ਚਾਹੀਏ ਪਰ ਇਹ ਲੜਾਈ ਜਿਹੜੀ ਆ ਫਿਰ ਪਰਿਵਾਰ ਦੇ ਵਿੱਚ ਵੱਜ ਜਾਂਦੀ ਹੈ ਚੰਗੇ ਨਹੀਂ ਲੱਗਦੇ ਆਪਾਂ ਸਿੱਖੇ ਇੱਕ ਦੂਜੇ ਨਾਲ ਲੜਦੇ ਸੋ ਇਹ ਬੜੀ ਮੰਦਭਾਗੀ ਗੱਲ ਆ ਜੋ ਇਹਨਾਂ ਨੇ ਅਕਾਲੀ ਦਲ ਵਾਲਿਆਂ ਦੇ ਬਾਲ ਸਾਹ ਨੇ ਕੀਤਾ ਜਿਹੜਾ ਗੇਟ ਬੰਦ ਕਰਾਈ ਨੇ ਇਹ ਬਹੁਤ ਮੰਦਭਾਗੀ ਗੱਲ ਆ ਔਰ ਮੈਂ ਇਸੀ ਪਰਚੋਰ ਨਿੰਦਾ ਕਰਦਾ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز